ਮਾਰਕੀਟ ਕਮੇਟੀ ਦਫ਼ਤਰ ਫਾਜ਼ਿਲਕਾ ਵਿਖੇ ਬਤੌਰ ਸੈਕਟਰੀ ਮਨਦੀਪ ਕਮਰਾ ਵੱਲੋਂ ਅੱਜ ਅਹੁਦਾ ਸੰਭਾਲ ਲਿਆ। ਅਹੁਦਾ ਸੰਭਾਲਦੇ ਸਾਰ ਉਹਨਾਂ ਨੂੰ ਵਧਾਈ ਦੇਣ ਵਾਲਿਆਂ ਦਾ ਤਾਂਤਾ ਲੱਗ ਗਿਆ। ਮਾਰਕੀਟ ਕਮੇਟੀ ਦਫ਼ਤਰ ਫਾਜ਼ਿਲਕਾ ਵਿੱਚ ਬਤੌਰ ਸੈਕਟਰੀ ਅਹੁਦਾ ਸੰਭਾਲਦੇ ਹੋਏ ਮਨਦੀਪ ਕਮਰਾ ਨੂੰ ਸਮੂਹ ਆੜ੍ਹਤੀਆ ਐਸੋਸੀਏਸ਼ਨ ਅਤੇ ਹੋਰ ਵੱਖ-ਵੱਖ ਵਿਭਾਗਾਂ ਦੇ ਲੋਕ ਅਤੇ ਉਹਨਾਂ ਦੇ ਰਿਸ਼ਤੇਦਾਰ ਤੇ ਯਾਰਾਂ ਦੋਸਤਾਂ ਵੱਲੋਂ ਵਧਾਈ ਦੇਣ ਲਈ ਲਾਈਨ ਲੱਗੀ ਰਹੀ। ਕੋਈ ਮੂੰਹ ਮਿੱਠਾ ਕਰਾਵੇ ਅਤੇ ਕੋਈ ਫੁੱਲਾਂ ਦੇ ਗੁਲਦਸਤੇ ਦਿੰਦਾ ਰਿਹਾ। ਇੱਥੇ ਇਹ ਜ਼ਿਕਰਯੋਗ ਹੈ ਕਿ ਮਨਦੀਪ ਕਮਰਾ ਇਸੇ ਦਫ਼ਤਰ ਵਿੱਚ ਕੰਮ ਕਰਦੇ ਸੀ ਅਤੇ ਪ੍ਰਮੋਸ਼ਨ ਹੋਣ ਤੋਂ ਬਾਅਦ ਸੈਕਟਰੀ ਬਣ ਗਏ ਅਤੇ ਸੈਕਟਰੀ ਬਣਨ ਤੋਂ ਬਾਅਦ ਉਹਨਾਂ ਵੱਲੋਂ ਆਪਣੀਆਂ ਸੇਵਾਵਾਂ ਅਬੋਹਰ ਮਾਰਕੀਟ ਕਮੇਟੀ ਦਫ਼ਤਰ ਵਿੱਚ ਲੰਬੇ ਸਮੇਂ ਦਿੱਤੀਆਂ ਗਈਆਂ ਅਤੇ ਹੁਣ ਉਸ ਤੋਂ ਬਾਅਦ ਉਹ ਮਲੋਟ ਦੇ ਮਾਰਕੀਟ ਕਮੇਟੀ ਦਫ਼ਤਰ ਵਿੱਚ ਲੰਬੇ ਸਮੇਂ ਤੋਂ ਬਤੌਰ ਸੈਕਟਰੀ ਆਪਣੀਆਂ ਸੇਵਾਵਾਂ ਦੇ ਰਹੇ ਸੀ। ਵਿਭਾਗ ਵੱਲੋਂ ਬਦਲੀਆਂ ਕੀਤੀਆਂ ਗਈਆਂ ਅਤੇ ਮਨਦੀਪ ਕਮਰਾ ਮਾਰਕੀਟ ਕਮੇਟੀ ਸਕੱਤਰ ਫਾਜ਼ਿਲਕਾ ਦਫ਼ਤਰ ਵਿਖੇ ਉਹਨਾਂ ਨੇ ਅੱਜ ਜੁਆਇਨ ਕਰ ਲਿਆ ਅਤੇ ਜੁਆਇਨ ਕਰਦੇ ਸਾਰ ਉਹਨਾਂ ਕਿਹਾ ਕਿ ਆੜ੍ਹਤੀਆਂ ਅਤੇ ਕਿਸਾਨਾਂ ਦਾ ਨਹੁੰ ਮਾਸ ਦਾ ਰਿਸ਼ਤਾ ਹੈ ਅਤੇ ਇਹ ਨਹੁੰ ਮਾਸ ਦਾ ਰਿਸ਼ਤਾ ਮਾਰਕੀਟ ਕਮੇਟੀ ਨਾਲ ਚੱਲਦਾ ਹੈ ਅਤੇ ਉਹ ਪੂਰੀ ਕੋਸ਼ਿਸ਼ ਕਰਨਗੇ ਕਿ ਕਿਸਾਨਾਂ ਅਤੇ ਆੜ੍ਹਤੀਆਂ ਵਿੱਚ ਪੂਰੀ ਤਰ੍ਹਾਂ ਤਾਲਮੇਲ ਬੈਠਿਆ ਰਹੇ ਅਤੇ ਕਿਸਾਨਾਂ, ਆੜ੍ਹਤੀਆਂ ਅਤੇ ਮਾਰਕੀਟ ਕਮੇਟੀ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਦਿੱਕਤ ਪਰੇਸ਼ਾਨੀ ਨਾ ਆਵੇ। ਆਉਣ ਵਾਲੇ ਸੀਜ਼ਨ ਅਤੇ ਸਮੇਂ ਦੇ ਵਿੱਚ ਉਹ ਕੰਮ ਕਰਦੇ ਰਹਿਣਗੇ। ਉਹਨਾਂ ਕਿਹਾ ਕਿ ਮਾਰਕੀਟ ਕਮੇਟੀ ਵਿੱਚ ਉਹਨਾਂ ਵੱਲੋਂ ਕੰਮ ਕੀਤਾ ਗਿਆ ਹੈ ਅਤੇ ਹੁਣ ਬਤੌਰ ਸੈਕਟਰੀ ਵੀ ਉਹਨਾਂ ਨੂੰ ਲੰਬੇ ਸਮੇਂ ਦਾ ਤਜਰਬਾ ਹੋ ਗਿਆ ਹੈ, ਕਿਉਂਕਿ ਉਹਨਾਂ ਨੇ ਅਬੋਹਰ ਵਿਖੇ ਵੀ ਮਾਰਕੀਟ ਕਮੇਟੀ ਦਾ ਕੰਮ ਕੀਤਾ ਹੈ ਅਤੇ ਹੁਣ ਮਲੋਟ ਵੀ ਮਾਰਕੀਟ ਕਮੇਟੀ ਦਾ ਕੰਮ ਕਰਕੇ ਆਏ ਹਨ। ਫਾਜ਼ਿਲਕਾ ਵਿੱਚ ਉਹ ਪੂਰੀ ਤਰ੍ਹਾਂ ਕੰਮ ਕਰਨਗੇ ਅਤੇ ਰਿਸ਼ਵਤਖੋਰੀ ਨਾਮ ਦੀ ਕੋਈ ਵੀ ਚੀਜ਼ ਨਹੀਂ ਚੱਲਣ ਦੇਣਗੇ। ਇੱਥੇ ਬੋਲਦੇ ਉਹਨਾਂ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਪੂਰੀ ਖਬਰ ਵੇਖੋ।
ਦਫ਼ਤਰ ਵਿੱਚ, ਤੁਸੀਂ ਫਾਜ਼ਿਲਕਾ ਦਫ਼ਤਰ ਵਿੱਚ ਜੁਆਇਨ ਬਤੌਰ ਐਚਓਡੀ ਕੀਤਾ ਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪਹਿਲੇ ਇੱਥੇ ਹੀ ਕਾਫੀ ਸਾਲ ਜੋਬ ਕੀਤੀ ਹੈ ਜੀ, ਹੁਣ ਇੱਥੇ ਸੈਕਟਰੀ ਜੁਆਇਨ ਕੀਤਾ। ਚਲੋ, ਬਹੁਤ ਵਧੀਆ ਫੀਲ ਹੋ ਰਿਹਾ ਹੈ। ਠੀਕ ਹੈ, ਪ੍ਰਮੋਸ਼ਨ ਵੀ ਹੋਈ ਹੈ। ਹੁਣ ਇਹ ਹੈ ਕਿਸਾਨਾਂ, ਆੜ੍ਹਤੀਆਂ, ਵਪਾਰੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਣ ਦਿਆਂਗੇ। ਫੀਸ ਚੋਰੀ ਕਰਨ ਵਾਲੇ ਤੇ ਸਖਤ ਕਾਰਵਾਈ ਕਰਾਂਗੇ, ਉਹਨਾਂ ਨੂੰ ਨਹੀਂ ਬਖਸ਼ਿਆ ਜਾਏਗਾ ਕਿਸੇ ਹਾਲਤ 'ਚ।
ਇਸ ਤੋਂ ਪਹਿਲਾਂ ਤੁਸੀਂ ਬਤੌਰ ਅਬੋਹਰ ਵੀ ਕੰਮ ਕੀਤਾ ਹੈ, ਮਲੋਟ ਵੀ ਕੰਮ ਕੀਤਾ ਹੈ, ਉਸ ਤੋਂ ਦਾ ਐਕਸਪੀਰੀਅੰਸ ਇੱਥੇ ਕਿਸ ਤਰ੍ਹਾਂ ਹੈ?
ਇੱਥੇ ਕੰਮ ਆਏਗਾ ਜੀ ਐਕਸਪੀਰੀਅੰਸ, ਕੰਮ ਕੀਤੇ ਦਾ ਐਕਸਪੀਰੀਅੰਸ ਤਾਂ ਕੰਮ ਆਏਗਾ ਇੱਥੇ ਵੀ।
ਕਿਸ ਕਿਸ ਤਰ੍ਹਾਂ ਦੇ ਮੁਸ਼ਕਲਾਂ ਜਿਹੜੇ ਕਿਸਾਨਾਂ ਤੇ ਆੜ੍ਹਤੀਆਂ ਨੂੰ ਆਪਸੀ ਤਾਲਮੇਲ ਕਰਨ ਚਾਹੁੰਦੀਆਂ, ਉਹਨੂੰ ਦੂਰ ਕਿਵੇਂ ਹੋਏਗਾ? ਕਿਹੜੇ ਕਿਹੜੇ ਮੁਸ਼ਕਲਾਂ ਜਿਹੜੀਆਂ ਹੁੰਦੀਆਂ, ਤੁਹਾਨੂੰ ਲੱਗਦਾ ਵੀ ਆ ਸਕਦੀਆਂ ਜਾਂ ਆਉਂਦੀਆਂ?
ਸੀਜ਼ਨ ਦੌਰਾਨ ਛੋਟੀਆਂ ਮੋਟੀਆਂ ਜੋ ਦਿੱਕਤਾਂ ਆਉਂਦੀਆਂ, ਉਹ ਕੋਸ਼ਿਸ਼ ਕਰਾਂਗੇ ਵੀ ਨਾ ਆਉਣ। ਤੇ ਕਿਸੇ ਨੂੰ ਵੀ ਵੈਸੇ ਤਾਂ ਕੋਈ ਪ੍ਰੋਬਲਮ ਫੇਸ ਕਰਨੀ ਪਵੇ, ਬੈਠੇ ਆ, ਕਿਸੇ ਹੱਲ ਕਰਾਂਗੇ ਹਰ ਚੀਜ਼ ਦਾ।
ਪੰਜਾਬ ਸਰਕਾਰ ਵੱਲੋਂ ਰਿਸ਼ਵਤਖੋਰੀ ਖਿਲਾਫ ਸ਼ਿਕੰਜਾ ਕੱਸਿਆ ਗਿਆ ਹੈ। ਅਕਸਰ ਸੀਜ਼ਨ ਦਿਨਾਂ ਵਿੱਚ ਇਹ ਕਿਹਾ ਜਾਂਦਾ ਹੈ ਵੀ ਇੱਥੇ ਕੋਈ ਨਾ ਕੋਈ ਕਿਸੇ ਵੀ MARKET COMMITTEE ਵਿੱਚ ਲੈਣ ਦੇਣ ਹੁੰਦਾ, ਉਹਨੂੰ ਕਿਵੇਂ ਰੋਕੋਗੇ ਜਾਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹ ਸਾਰਾ ਸਟਾਫ ਨੂੰ ਇਹ ਕਹਿਣਾ ਚਾਹਾਂਗਾ ਮੈਂ, ਵੈਸੇ ਇੰਸਟਰਕਸ਼ਨਾਂ ਦੇ ਦਿੱਤੀਆਂ ਵੀ ਜਿੰਦਾ ਵੀ ਕੰਮ ਕੋਈ ਆਂਦਾ ਉਹ ਪਹਿਲ ਦੇ ਆਧਾਰ ਤੇ ਕਰੋ ਤੇ ਇਸ ਤਰ੍ਹਾਂ ਦਾ ਕੋਈ ਕੰਮ ਨਾ ਕੀਤਾ ਜਾਵੇ ਜਿਹਦੇ ਨਾਲ ਦਫ਼ਤਰ ਦੀ ਛਵੀ ਖਰਾਬ ਹੋਵੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।